Sruishty Maan ਜਿਹੜੀ ਵੀ ਆ, ਤੂੰ ਅੱਜ ਅਰਦਾਸ ਕਰ ਲਾ ਫਤਿਹਗੜ੍ਹ ਸਾਹਿਬ ਦਾ ਨਾਮ ਲੈ ਕੇ, ਇਹ ਸਾਡੇ ਏਰੀਏ 'ਚ ਹੀ ਐਂਟਰ ਹੋ ਗਿਆ, ਤੇਰੇ ਗੋਲੀ ਵੱਜੂਗੀ।
ਆ ਜੇ ਲੌਂਡੇ ਦਾ ਘਰ।
ਗਾਂਡੂਆ ਤੇਰੇ ਘਰ ਖਲੋਤੇ ਹੀ।
ਦੇਖ ਲਓ, ਘਰੇ ਜਾ ਕੇ ਆਏ ਹੋ ਸਾਲਿਓ, ਚਾਹ ਚੂ ਪੀ ਆਉਂਦੇ, ਪੰਜ ਮਿੰਟ ਜੇ ਰੁੱਕ ਕੇ ਆਏ ਹੋ ਘਰੇ ਹੈ। ਆਹ ਹਰਕਤਾਂ ਕਰਕੇ ਹੀ ਤਾਂ ਤੁਹਾਡੇ ਡੰਡਾ ਫਿਰਨਾ ਹੈ। ਤੁਹਾਨੂੰ ਨਾਲੇ ਪਤਾ ਤੁਹਾਡਾ ਬੁੜਾ ਦਿੱਲੀ ਆ।
ਹਾਲ ਹੀ ਵਿੱਚ manpreet manna ਅਤੇ arsh bal ਦਾ ਨਵਾਂ ਪੰਗਾ ਪੈ ਚੁੱਕਿਆ ਏ। ਦਰਅਸਲ manpreet manna ਵੱਲੋਂ ਲਗਾਤਾਰ prem dhillon ਤੇ ਉਸਦੇ ਬ੍ਰਦਰ ਤੇ arsh bal ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਕਿ manpreet manna ਵੱਲੋਂ sruishty maan ਨੂੰ ਵੀ ਪੁੱਠਾ ਸਿੱਧਾ ਬੋਲਿਆ ਜਾ ਰਿਹਾ ਹੈ। ਇੰਨਾ ਹੀ ਨਹੀਂ, prem dhillon ਦਾ ਵੀ ਇਹੀ ਕਹਿਣਾ ਹੈ ਕਿ ਇਸ ਵੱਲੋਂ ਮੇਰੀ ਅਤੇ ਮੇਰੇ ਬ੍ਰਦਰ ਦੀ ਘਰਵਾਲੀ ਨੂੰ ਵੀ ਤੰਗ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ arsh bal manpreet manna ਦੇ ਘਰ ਪਹੁੰਚੇ। ਜਿਉਂ ਹੀ ਉਹ ਉਹਨਾਂ ਦੇ ਘਰ ਪਹੁੰਚਦੇ ਹਨ ਤਾਂ ਪਤਾ ਚੱਲਦਾ ਹੈ ਕਿ manpreet manna ਪਹਿਲਾਂ ਹੀ ਘਰ ਛੱਡ ਕੇ ਜਾ ਚੁੱਕਿਆ ਏ, ਜਿਸ ਤੋਂ ਬਾਅਦ arsh bal ਹੋਰਾਂ ਵੱਲੋਂ ਉਹਨਾਂ ਦੀ ਫੈਮਿਲੀ ਦੇ ਨਾਲ ਮੁਲਾਕਾਤ ਕੀਤੀ ਜਾਂਦੀ ਹੈ ਅਤੇ ਪਤਾ ਚੱਲਦਾ ਹੈ ਕਿ manpreet manna ਦੀ ਦਿਮਾਗੀ ਹਾਲਤ ਠੀਕ ਨਹੀਂ ਹੈ। ਪਿੰਡ ਦੇ ਸਰਪੰਚ ਵੱਲੋਂ ਦੱਸਿਆ ਜਾਂਦਾ ਹੈ ਕਿ ਉਹ ਅੱਜਕੱਲ੍ਹ ਅਜਿਹੀਆਂ ਹੀ ਹਰਕਤਾਂ ਕਰ ਰਿਹਾ ਹੈ ਅਤੇ ਉਸ ਦੀ ਮੈਡੀਸਿਨ ਵੀ ਚੱਲ ਰਹੀ ਹੈ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ, manpreet manna ਵੱਲੋਂ ਇਹ ਪਹਿਲੀ ਵਾਰ ਨਹੀਂ ਕੀਤਾ ਜਾ ਰਿਹਾ। ਅੱਜ ਤੋਂ ਕੁਝ ਸਮਾਂ ਪਹਿਲਾਂ ਵੀ ਮਨਪ੍ਰੀਤ prem dhillon ਨੂੰ ਟਾਰਗੇਟ ਕਰ ਰਿਹਾ ਸੀ। ਵੈਲ, ਤੁਹਾਡਾ ਇਸ ਸਭ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਆਪਾਂ ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।
ਜੋ ਨੈਟ ਤੇ ਇਹ ਬੋਲਦਾ, ਅਸੀਂ ਜਾ ਕੇ ਇਹਨੂੰ ਲਿਆਏ, ਦਵਾਈ ਦਵਾਈ ਵੀ ਦਵਾਈ ਹੈ, ਵੀ ਸਮਝ ਲਓ ਡਿਪਰੈਸ਼ਨ ਦਾ ਸ਼ਿਕਾਰ ਹੈ।
ਹਾਂਜੀ।
ਇਹਨੂੰ ਦਵਾਈ ਦਵਾਵਾਂਗੇ ਭਾਈ, ਠੀਕ ਹੋ ਜਾਊਗਾ।
ਠੀਕ ਹੈ ਜੀ।
ਇਹੀ ਮਸਲਾ ਹੈ ਇਹਦਾ।
ਤੁਸੀਂ ਪਿੰਡ ਦੇ ਸਰਪੰਚ ਸਾਹਿਬ ਜੀ?
ਹੈਂ? ਮੈਂ ਪਿੰਡ ਦਾ ਸਰਪੰਚ।
ਤੁਸੀਂ ਅੱਛਾ, ਮੌਜੂਦਾ ਸਰਪੰਚ ਜੀ। ਇਹ ਫਾਦਰ ਸਾਹਿਬ ਤੇ ਉਹ ਮਗਰ ਬ੍ਰਦਰ ਆ ਜੀ ਇਹਦਾ।
ਮਗਰ ਬ੍ਰਦਰ ਹੈ।
ਤੇ ਘਰੇ ਵੀ ਵੀਰੇ ਕੋਈ ਨਹੀਂ ਇਹ ਤੁਹਾਨੂੰ ਮਗਰ ਪੁੱਛਦਾ ਕਿਛਦਾ ਜੀ?
ਬਾਈ ਉਰੇ।